Collect your baggage to, uh, slip from.
ਪੂਰੇ ਪੂਰੇ ਆ ਦੇ ਆ ਦੇ ਆ ਦੇ ਕੋਈ ਨਹੀਂ।
ਕਿਹੜੀ ਸੀਟ ਹੈ ਸਾਡੀ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਅਸੀਂ ਅੱਜ ਨਵਾਂ ਇੱਕ ਬਲੌਗ ਬਣਾ ਰਹੇ ਹਾਂ ਜੀ, ਜਿਹੜਾ ਬਿਦਰ ਤੋਂ ਲੈ ਕੇ ਜੀ ਘਰ ਤੱਕ ਜੀ। ਸੋ ਇੱਥੇ ਦੀ ਸਾਡੀ ਹਜ਼ੂਰ ਸਾਹਿਬ ਦੀ ਬਿਦਰ ਦੀ ਇੱਥੇ ਦੀ ਸਾਡੀ ਯਾਤਰਾ ਜਿਹੜੀ ਸਾਰੀ ਸੰਪੂਰਨ ਹੋਈ ਆ ਤੇ ਹੁਣ ਅਸੀਂ ਇੱਥੋਂ ਰਵਾਨਗੀ ਕਰ ਰਹੇ ਹਾਂ। ਸਵੇਰ ਦੇ ਤਿੰਨ ਵੱਜ ਚੁੱਕੇ ਹਨ। ਸੋ ਵਾਹਿਗੁਰੂ ਜੀ ਕਿਰਪਾ ਕਰਨ, ਸਫ਼ਰ ਵਿੱਚ ਅੰਗ ਸੰਗ ਸਹਾਈ ਹੋਣ ਤੇ ਗੁਰੂ ਸਾਹਿਬ ਨੇ ਬੜੀ ਅਪਾਰ ਕਿਰਪਾ ਕੀਤੀ। ਅਸੀਂ ਇੱਥੋਂ ਸਾਰੇ ਦਰਸ਼ਨ ਕਰਕੇ ਤੇ ਹੁਣ ਅਸੀਂ ਅੱਗੇ ਰਵਾਨਗੀ ਕਰ ਰਹੇ ਹਾਂ। ਆਪ ਜੀ ਨਾਲ ਬਣੇ ਰਹਿਣਾ ਜੀ। ਸੋ ਵਾਹਿਗੁਰੂ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕੀ ਫਤਿਹ। ਵਾਪ ਭਗਵਤੀ ਜੀ ਦੀ ਬਾਤ ਕੀ ਫਤਿਹ। ਭਗਵਤੀ ਸਿਮਰ ਕੈ ਗੁਰੂ ਨਾਨਕ ਨੂੰ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਜੀ ਸਾਹਿਬ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੇ ਘਰ ਨੌ ਨਿਧਾਨ। देखो जी, समोसा, चाय बना रहे स्पेशल। इसमें क्या होता है भैया? इसमें भी चाय होती है? इसमें भी चाय है? अच्छा। ਦੇਖੋ ਜੀ, ਚਾਹ ਕਿੰਨੇ ਵਧੀਆ ਤਰੀਕੇ ਨਾਲ ਦੇ ਦੇ ਰਹੇ ਜੀ ਪੀਣ ਲਈ। ਹੋਟਲ ਬੜਾ ਵਧੀਆ। ਏਅਰਪੋਰਟ ਪਹੁੰਚ ਗਏ ਜੀ, ਏਅਰਪੋਰਟ।
हाँ, इधर ही है लोकल का, आगे इंटरनेशनल है।
ਹਾਂ ਜੀ, ਏਅਰਪੋਰਟ ਪਹੁੰਚ ਗਏ ਹਾਂ ਜੀ ਅਸੀਂ ਤੇ ਸਾਡਾ ਬੇਟਾ ਜਗਜੋਤ ਸਿੰਘ ਪਹਿਲੀ ਵਾਰੀ ਆ ਰਿਹਾ ਜੀ ਏਅਰਪੋਰਟ 'ਚ, ਪਹਿਲੀ ਵਾਰੀ ਐਂਟਰ ਕੀਤਾ ਹੈ। ਤੇ ਹਾਂਜੀ, ਕਿੱਦਾਂ ਦਾ ਆ ਲੱਗਦਾ ਪਿਆ ਜੀ, ਦੱਸੋ? ਵਧੀਆ। ਉੱਚੀ ਬੋਲ।
ਵਧੀਆ।
ਵਧੀਆ ਲੱਗ ਰਿਹਾ। ਅੱਛਾ, ਚੱਲ ਠੀਕ ਹੈ। ਦੇਖੋ ਸਾਡਾ ਔਰ ਇੱਕ ਔਰ ਇੱਕ ਆਏਗਾ। ਲਓ ਜੀ, ਸਾਡੇ ਤਾਂ ਬੋਰਡਿੰਗ ਪਾਸ ਨਿਕਲੇ ਨਵੇਂ ਤਰੀਕੇ ਨਾਲ। ਹੁਣ ਇੰਡੀ ਇੰਡੀਗੋ ਨੇ ਕਰ ਦਿੱਤਾ ਜੀ ਇੱਦਾਂ। ਟੈਕਨੋਲੋਜੀ ਆ ਗਈ ਜੀ, ਟੈਕਨੋਲੋਜੀ। ਦੇਖੋ ਇਸ ਤਰੀਕੇ ਨਾਲ। ਚਲੋ ਜੀ।
Your baggage to, uh, slip from.
Only one bag. Can proceed.
ਹਾਂਜੀ, ਹੁਣ ਅਸੀਂ ਸਾਡੀ ਹੋ ਗਈ ਹੈ ਜੀ, ਪਾਸ ਵਗੈਰਾ ਮਿਲ ਗਏ ਆ। ਬਸ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ ਹੁਣ ਤੇ ਬਸ ਬੈਠਣ ਲੱਗੇ ਹਾਂ ਜੀ ਅਸੀਂ। ਬਸ ਇੱਥੋਂ ਬੋਰਡਿੰਗ ਕਰਾ ਕੇ ਫਿਰ ਜਹਾਜ਼ ਦੇ ਕੋਲ ਜਾਣਾ ਜੀ, ਫਿਰ ਫਲਾਈਟ 'ਚ ਬੈਠ ਕੇ ਤੁਹਾਨੂੰ ਮਿਲਦੇ ਹਾਂ ਜੀ। ਓਕੇ ਜੀ। ਚੈੱਕ ਕਰਵਾ ਕੇ ਸਾਰਾ ਕੁਛ ਤੇ ਹੁਣ ਅਸੀਂ ਅੰਦਰ ਆ ਗਏ ਏਅਰਪੋਰਟ ਦੇ ਵਿੱਚ। ਹੁਣ ਜਹਾਜ਼ 'ਚ ਹੀ ਬਹਿਣਾ ਬਸ। ਜਗਜੋਤ ਹੱਸਦਾ, ਕੀ ਹੋਇਆ? ਮੈਂ ਨਾ ਇਹਨੂੰ ਨਮਕੀਨ ਸੋਚ ਕੇ ਖਾ ਰਿਹਾ ਸੀਗਾ, ਪਰ ਇਹ ਤਾਂ ਮਿੱਠਾ ਆ ਬਹੁਤ ਜ਼ਬਰਦਸਤ। ਪਰ ਕਮਾਲ, ਇੰਨਾ ਕਮਾਲ ਹੈ ਕਿ ਆਪਾਂ ਦੱਸ ਨਹੀਂ ਸਕਦੇ। ਇਹਦੇ ਅੰਦਰ ਬਹੁਤ ਕੁਛ ਸੌਗੀ ਪਾਈ ਆ, ਕਾਜੂ ਪਾਏ ਆ, ਬਦਾਮ ਪਾਏ, ਕਾਫੀ ਕੁਛ ਪਾਇਆ। ਇੱਥੋਂ ਤੱਕ ਕਿ ਜਿਹੜਾ ਆਪਣੇ ਨਾਰੀਅਲ ਨਾ ਨਾਰੀਅਲ ਉਹ ਵੀ ਮੈਸ਼ ਕਰਕੇ ਇਹਦੇ ਵਿੱਚ ਪਾਇਆ ਜੀ। ਦੇਖੋ ਕਿੰਨਾ ਜ਼ਬਰਦਸਤ ਹੈ। ਸਾਡੀ ਫਲਾਈਟ ਨੂੰ ਹਲੇ ਟਾਈਮ ਪਿਆ ਜੀ, ਦੋ ਘੰਟੇ ਦੋ ਘੰਟੇ ਪਏ ਆ ਤੇ ਬਸ ਬੈਠੇ ਇੰਤਜ਼ਾਰ ਕਰ ਰਹੇ ਆ। ਆ ਦੇਖੋ, ਛੋਟੀ ਜਿਹੀ ਗੱਡੀ ਆ, ਇਹਨੂੰ ਰੇਡੀਓ ਲਗਾਇਆ ਹੋਇਆ, ਐਫ ਐਮ, ਛੋਟੀ ਗੱਡੀ ਦੇ ਐਫ ਐਮ ਮਸਟੈਂਗ। ਅੱਛਾ ਜੀ। ਹਾਂਜੀ, ਬੈਠਣ ਲੱਗੇ ਜੀ ਜਹਾਜ਼ 'ਚ। ਚਲੋ ਜੀ, ਜਾ ਰਹੇ ਜੀ ਹੌਲੀ ਹੌਲੀ। ਹਾਂਜੀ, ਪਹੁੰਚ ਗਏ। Pilot pilot.
ਕਿਹੜੀ ਸੀਟ ਹੈ ਸਾਡੀ?
ਅੱਗੇ ਅੱਗੇ ਜਹਾਜ਼ ਵੱਡਾ ਹੈ। ਇਹ ਕਿੱਥੇ ਸੀ?
ਸਾਡੀ ਹੈਗੀ ਆ
ਡੀ ਨਾਈਨ ਅੱਗੇ ਆ,
ਨਾਈਨ
ਅੱਗੇ ਅੱਗੇ ਅੱਗੇ।
ਨਾਈਨ ਈ ਤੇ ਡੀ ਇੱਧਰ ਆ।
ਆਪਣੀ ਹੈ ਦੋਨੇ। ਲੋ ਜੀ, ਸਾਡਾ ਜਹਾਜ਼ ਹੁਣ ਲੱਗਾ ਜੀ ਉੱਡਣ। ਬਸ ਜੀ ਹੋਰ ਪੰਜ ਮਿੰਟ ਚ ਰਨਵੇ ਤੇ ਚੱਲੂਗਾ ਹੁਣ ਬਸ ਜਹਾਜ਼ ਸਾਡਾ।
ਹਾਂ, ਜਗਜੋਤ ਸਿੰਘ ਜੀ ਆਨੰਦ ਲੈ ਰਹੇ, ਆਨੰਦ ਪੂਰੇ ਪੂਰੇ ਆਨੰਦ ਲੈ।
ਫਿਰ ਆ ਰਿਹਾ।
ਆ ਦੇ ਆ ਦੇ ਆ ਦੇ ਆ ਦੇ, ਕੋਈ ਨਹੀਂ ਕੋਈ ਨਹੀਂ, ਹੋ ਗਿਆ ਸਫ਼ਰ ਬਹੁਤ, ਜਹਾਜ਼ ਤਾਂ ਸਿੱਧਾ ਹੋ ਗਿਆ ਆ।
ਫੋਕਸ ਮੈਂ
ਬਣਾ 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 ਲਾਗੇ ਕਰ ਲਾਗੇ ਕਰ, ਯੂਜ਼ ਕਰਨਾ ਉਹ ਉੱਥੋਂ ਲਾ ਕੇ ਬਾਹਰ ਬੰਦ ਕਰ। ਇਹ ਤਾਂ ਸਫ਼ਰ ਹੀ ਛੋਟਾ ਹੈ, ਅਸੀਂ ਜਿਹੜੇ ਕੈਨੇਡਾ ਵਾਲੇ ਸਫ਼ਰ ਕੀਤੇ ਕਿੱਡੇ ਕਿੱਡੇ। ਹਾਂ, ਲਓ ਜੀ, ਜਗਜੋਤ ਸਿੰਘ ਨੇ ਸਫ਼ਰ ਕਰ ਲਿਆ। ਹਾਂ ਹਾਂ ਹਾਂ, ਮਜ਼ਾ ਆ ਗਿਆ ਜਗਜੋਤ।
ਮੇਰੇ ਹੱਥ ਕੰਬ ਰਹੇ ਆ।
ਓ ਹੋ ਹੋ, ਅੱਛਾ। ਪਰ ਸਫ਼ਰ ਜਗਜੋਤ ਸਿੰਘ ਦਿਲ ਵਾਲਾ ਬੰਦਾ ਆ, ਦਿਲ ਵਾਲਾ। ਹੋਣ ਲੱਗੇ ਸਿੱਧੀ ਸਿੱਧੀ ਹੋਣ ਲੱਗੇ ਸੀ ਜੀ। ਜਗਜੋਤ ਸਿੰਘ ਨੇ ਪਹਿਲੀ ਵਾਰੀ ਸਫ਼ਰ ਕੀਤਾ ਜਹਾਜ਼ 'ਚ, ਪਰ ਐਕਸਪੀਰੀਅੰਸ ਵਧੀਆ ਰਿਹਾ ਇਹਦਾ, ਮਜ਼ਾ ਹੈ।
ਜਦੋਂ ਜਦੋਂ ਉੱਪਰ ਚੜਿਆ ਨਾ, ਉਦੋਂ ਮੈਨੂੰ ਪਤਾ ਨੀ ਕੀ ਹੋ ਰਿਹਾ ਸੀ, ਚੱਕਰ ਆਵੇ ਮੈਨੂੰ।
ਹੂੰ ਤੂੰ ਝੂਲੇ ਨਹੀਂ ਲਏ ਹੋਣੇ ਨਾ ਕਦੀ, ਹੈਨਾ?
ਏਦਾਂ ਤੇ ਕਦੀ ਨਹੀਂ ਲਿੱਤੇ।
ਹੈਂ, ਚੱਲ
ਕੰਨ ਕੰਨ ਬੰਦ ਹੋ ਗਏ ਕੰਨ।
ਕੰਨ ਉਹ ਖੁੱਲ ਜਾਣੇ ਕੰਨ ਉਹ, ਕੋਈ ਨੀ। ਅਸੀਂ ਆਰਡਰ ਕੀਤਾ ਹੈ ਜੀ ਮੈਗੀ ਤੇ ਜੂਸ, ਨਿਊ ਨਿਊਡਲਸ, ਤੇ ਨਾਲ ਅਸੀਂ ਪੀ ਰਹੇ ਹਾਂ ਜੀ ਕੌਫੀ।
ਨਿਊਡਲਸ।
ਕੌਫੀ ਪੀ ਰਹੇ ਹਾਂ, ਮੈਮ ਬਣਾ ਕੇ ਦੇ ਰਹੇ।
चार मिनट के बाद खुलेगा।
Okay, thank you ma'am. ਲਓ ਜੀ, ਕੌਫੀ ਪੀਣ ਲੱਗੇ ਜੀ, ਨਾਲ ਨਾਲ ਅਸੀਂ ਕਰਦੇ ਰਸ ਰਸ ਪੀ ਕੇ ਪੀ ਕੇ ਖਾਵਾਂਗੇ ਰਸ। ਆਹਾ, ਜਗਜੋਤ ਸਿੰਘ ਜੀ ਮੈਗੀ ਖਾ ਰਹੇ ਜੀ, ਅਸੀਂ ਪੀ ਰਹੇ ਹਾਂ ਕੌਫੀ ਤੇ ਨਾਲ ਦੇਖੋ ਜੀ ਸੁੱਤਾ।
ਜੀ ਅਸੀਂ ਉਤਰ ਗਏ ਜੀ ਜਹਾਜ਼ ਤੋਂ। ਪੱਗ ਥੋੜ੍ਹੀ ਜਿਹੀ ਹੋਈ ਗਈ ਖਰਾਬ, ਚਲੋ ਕਰ ਲੈਂਦੇ
ਆਹ ਭਰਾਵਾ ਇੱਕ ਘੰਟਾ ਸੁੱਤਾ ਰਿਹਾ।
ਤੇ ਜਹਾਜ਼ 'ਚ ਉਤਰ ਗਏ ਜੀ। ਉਹ ਸਾਡਾ ਜਹਾਜ਼ ਪਿੱਛੇ ਰਹਿ ਗਿਆ ਜੀ। ਚੈੱਕ ਕਰੋ ਜੀ,
ਅੰਮ੍ਰਿਤਸਰ ਏਅਰਪੋਰਟ।
ਅੰਮ੍ਰਿਤਸਰ ਏਅਰਪੋਰਟ ਤੇ ਉਤਰੇ ਜੀ, ਅੰਮ੍ਰਿਤਸਰ ਏਅਰਪੋਰਟ। ਲਓ ਜੀ ਜਗਜੋਤ ਜੀ, ਅਸੀਂ ਹੁਣ ਆਪਣਾ ਸਮਾਨ ਲਵਾਂਗੇ ਜੀ। ਦਰਸ਼ਨ ਕਰੋ ਜੀ ਮਹਾਰਾਜ ਦੇ ਸਥਾਨ ਦੇ ਜੀ, ਗੁਰੂ ਰਾਮਦਾਸ ਮਹਾਰਾਜ ਫੋਟੋ, ਕੋਈ ਸਥਾਨ ਹੀ ਆ ਮਹਾਰਾਜ ਦਾ, ਪਾਵਨ ਪਵਿੱਤਰ ਸਥਾਨ। ਲਓ ਜੀ ਸਾਡਾ ਬੈਗ ਆ ਗਿਆ ਜੀ। ਉਹ ਤੇਰੀ ਟੈਚੀ ਤੋੜਤਾ, ਡੈਮੇਜ ਕਰਤਾ ਅੰਮ੍ਰਿਤਸਰ ਦਾ ਏਅਰਪੋਰਟ। ਐਕਚੁਅਲੀ ਕੀ ਹੋਇਆ ਸਾਡੇ ਨਾਲ, ਸਾਡਾ ਨਾ ਟੈਚੀ ਇੱਥੋਂ ਡੈਮੇਜ ਹੋ ਗਿਆ। ਆਹ ਦੇਖੋ ਟੈਚੀ ਸਾਡਾ ਹੋ ਗਿਆ ਡੈਮੇਜ। ਫਿਰ ਇਹਨਾਂ ਨੇ ਸਾਨੂੰ ਇਹਨਾਂ ਨੇ ਸਾਨੂੰ ਆਫਰ ਦੇ ਦਿੱਤਾ, ਕਹਿੰਦੇ ਤੁਸੀਂ ਟਿਕਟ ਬੁੱਕ ਕਰਵਾ ਸਕਦੇ ਜੋ ਛੇ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਅਸੀਂ ਲੈਸ ਕਰ ਦਾਂਗੇ ਜੀ। ਮੈਂ ਕਿਹਾ ਠੀਕ ਹੈ ਜੀ। ਚਲੋ ਜੀ ਆ ਗਏ ਬਾਹਰ ਜੀ ਏਅਰਪੋਰਟ ਤੋਂ। ਠੀਕ ਹੈ ਜੀ ਗੱਡੀ 'ਚ ਬਸ ਹੁਣ ਤੁਰਨ ਲੱਗੇ, ਏਅਰਪੋਰਟ ਤੋਂ ਗੱਡੀ ਕਰ ਲਈ ਹੈ ਜੀ ਘਰ ਨੂੰ। ਸੋ ਤੁਰਨ ਲੱਗੇ ਆ ਜੀ, ਰਸਤੇ 'ਚ ਹੀ ਆ। ਆਹ ਦੇਖੋ ਜੀ ਅਸੀਂ ਆਏ ਬਿਦਰ ਤੋਂ, ਹਜ਼ੂਰ ਸਾਹਿਬ ਤੋਂ, ਉੱਥੇ ਵੀ ਮੀਂਹ ਬਹੁਤ ਪਿਆ ਤੇ ਰਸਤੇ 'ਚ ਵੀ ਸਾਨੂੰ ਮੀਂਹ ਕਾਫੀ ਮਿਲੇ। ਤੇ ਹੁਣ ਅਸੀਂ ਪੰਜਾਬ 'ਚ ਆ ਗਏ ਹਾਂ ਜੀ, ਬਸ ਅੰਮ੍ਰਿਤਸਰ ਤੋਂ ਜਲੰਧਰ ਜਾ ਰਹੇ ਤੇ ਇੱਥੇ ਵੀ ਦੇਖੋ ਮੀਂਹ ਪੈ ਰਿਹਾ ਜੀ ਪੂਰਾ।
ਇਹ ਸਾਡਾ ਪਿੱਛੇ ਛੱਡਦੀ।
ਮੀਂਹ ਸਗੋਂ ਚੰਗਾ ਹੈ ਕਿ ਮੀਂਹ ਪਾਇਆ ਪਰਮੇਸ਼ਰ ਪਾਇਆ। ਹੈਂ ਮੀਂਹ ਪਿਆ ਦੇਖੋ, ਵਾਹਿਗੁਰੂ ਵਾਹਿਗੁਰੂ। ਆ ਦੇਖੋ ਜੀ ਪਿੱਛੇ ਮੀਂਹ ਪੈ ਰਿਹਾ ਸੀਗਾ, ਆਹ ਦੇਖੋ ਅੱਗੇ ਐ ਸੁੱਕਾ ਪਿਆ ਜੀ, ਬਿਲਕੁਲ ਸੁੱਕਾ। ਸਾਡੇ ਵੀਰ ਜੀ ਵੀ ਗੱਡੀ ਚਲਾ ਰਹੇ ਜੀ ਇੱਥੇ, ਸਾਨੂੰ ਲੈਣ ਲਈ ਆਏ, ਇੱਥੇ ਜਲੰਧਰ ਹੀ ਰਹਿੰਦੇ ਆ ਵੀ। ਵਾਹ ਜੀ, ਫਤਿਹ ਬੁਲਾਓ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਗੱਡੀ ਚਲਾਉਂਦੇ ਆ, ਵੱਧ ਤੋਂ ਵੱਧ ਜੇ ਗੱਡੀ ਕਿਸੇ ਨੇ ਕਰਨੀ ਹੋਵੇ ਤੇ ਜ਼ਰੂਰ ਇਹਨਾਂ ਨਾਲ ਸੰਪਰਕ ਕਰੋ ਜੀ, ਜਲੰਧਰ 'ਚ ਹੀ ਰਹਿੰਦੇ ਆ। ਬਿਆਸ ਦਰਿਆ ਕਿੰਨਾ ਭਰਿਆ ਪਿਆ ਜੀ। ਦੇਖੋ ਜੀ ਜਲੰਧਰ 'ਚ ਪਾਣੀ ਕਿੰਨਾ ਉਹ ਖੜਾ ਹੋ ਗਿਆ ਜੀ, ਜਲ ਥਲ ਹੋ ਗਿਆ, ਜਲ ਥਲ। ਓ ਹੋ ਹੋ, ਮੀਂਹ ਬੜਾ ਪਿਆ ਇੱਥੇ।
ਬੜਾ ਮੀਂਹ ਪਿਆ, ਮੀਂਹ ਬਹੁਤ ਪੈ ਗਿਆ ਜੀ ਜਲੰਧਰ 'ਚ।
ਚੱਲ ਅੰਦਰ।
ਜੀ ਗੇਟ, ਹਾਂ, ਪਹੁੰਚ ਗਏ ਜੀ ਅਸੀਂ। ਠੀਕ ਹੈ ਵੀਰ ਜੀ।
ਠੀਕ ਹੈ ਸਰ।
ਓਕੇ ਜੀ, ਓਕੇ।
ਧੰਨਵਾਦ ਤੁਹਾਡਾ।
ਹਾਂਜੀ, ਤੁਹਾਡਾ ਧੰਨਵਾਦ ਜੀ। ਚਲੋ ਜੀ, ਪਹੁੰਚ ਗਏ ਜੀ ਅਸੀਂ ਘਰ।
ਚੰਗਾ ਸਰ।
ਓਕੇ, thank you ਜੀ, thank you ਜੀ। ਠੀਕ ਹੈ ਜੀ।
ਚਾਚੀ ਚਾਚੀ ਅੱਗੇ ਕਰ ਲਈ, ਖੁੱਲਾ ਆ।
ਵਾਹਿਗੁਰੂ ਵਾਹਿਗੁਰੂ।